ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਥੋੜ੍ਹੀਆਂ ਜਿਹੀਆਂ ਗੱਲਾਂ ਅੱਜ ਕੱਲ੍ਹ ਥੋੜ੍ਹੀਆਂ ਚਿੰਤਾ ਵਾਲੀਆਂ ਗੱਲਾਂ ਨੇ ਜੋ ਮੈਂ ਤੁਹਾਡੇ ਨਾਲ ਕਰਨੀਆਂ ਨੇ। ਪੰਜਾਬ ਦੇ ਵਿੱਚ ਬਹੁਤ ਕੁਝ ਵਾਪਰ ਰਿਹਾ। ਪੰਜਾਬ ਦੇ ਵਿੱਚ ਜੋ ਅੱਜ ਦੀ ਸਥਿਤੀ ਹੈ ਨਾ, ਉਹ ਬੇਹੱਦ ਭਿਆਨਕ ਆ, ਬੇਹੱਦ ਭਿਆਨਕ ਆ। ਅੱਜ ਦੀ ਹੀ ਜੇਕਰ ਮੈਂ ਗੱਲ ਕਰਾਂ, ਅੱਜ ਉੱਨੀ ਮਾਰਚ ਦੋ ਹਜ਼ਾਰ ਪੱਚੀ ਹੈ। ਅੱਜ ਪੰਜ ਹਜ਼ਾਰ ਦੇ ਨੇੜੇ ਬੰਦਾ ਪੁਲਿਸ ਵੱਲੋਂ ਸੰਗਰੂਰ ਇਕੱਠਾ ਕੀਤਾ ਗਿਆ ਅਤੇ ਮੀਟਿੰਗ ਦੇ ਵਿੱਚ ਵੀ ਕੋਈ ਮੰਤਰੀ ਨਹੀਂ ਹੈ। ਮੀਟਿੰਗ ਵੀ ਸਿਰਫ ਕਿਹਾ ਜਾ ਰਿਹਾ ਕਿ ਮੀਟਿੰਗ ਹੈ ਜਿਹੜੀ ਉਹ ਪੁਲਿਸ ਦੇ ਵੱਡੇ ਅਫਸਰ ਹੀ ਉਹ ਮੀਟਿੰਗ ਕਰ ਰਹੇ ਨੇ। ਪਰ ਗੱਲ ਇਹ ਹੈ ਕਿ ਇੰਨਾ ਜ਼ਿਆਦਾ ਵੱਧ ਪੁਲਿਸ ਦਾ ਇਕੱਠ ਕਰਨਾ ਅਤੇ ਬਿਨਾਂ ਪੁਲਿਸ ਵਾਲਿਆਂ ਨੂੰ ਇਹ ਦੱਸਿਆ ਸੱਦਣਾ ਕਿ ਆਖਰ ਉਹਨਾਂ ਨੂੰ ਸੱਦਿਆ ਕਿਉਂ ਜਾ ਰਿਹਾ, ਉਹਨਾਂ ਦੀ ਡਿਊਟੀ ਕੀ ਹੈ, ਇਹਦੇ ਪਿੱਛੇ ਆਖਰ ਕਾਰਨ ਕੀ ਹੈ ਕਿ ਪੰਜਾਬ ਬਹੁਤ ਕੁਛ ਬੁਰਾ ਹੋਣ ਜਾ ਰਿਹਾ ਜਾਂ ਪੰਜਾਬ ਪੁਲਿਸ ਕੁਛ ਬਹੁਤ ਵੱਡਾ ਕਰਨ ਜਾ ਰਹੀ ਹੈ ਵੀ ਜਿਹੜਾ ਉਹਨਾਂ ਨੇ ਇੱਥੋਂ ਹੀ ਬੱਸਾਂ ਭਰ ਕੇ ਪੁਲਿਸ ਨੂੰ ਲੈ ਕੇ ਐਕਸ਼ਨ ਕਰਨ ਜਾਣਾ ਤੇ ਐਕਸ਼ਨ ਕਿੱਧਰ ਕਰਨ ਜਾਣਾ ਆਪਾਂ ਨੂੰ ਨਹੀਂ ਪਤਾ। ਕਿਉਂਕਿ ਜੇਕਰ ਅਜਿਹੀ ਕੋਈ ਗੱਲ ਨਾ ਹੁੰਦੀ ਤਾਂ ਹਜੇ ਤੱਕ ਕਿਆਫ ਹੀ ਆ, ਰੱਬ ਨਾ ਕਰੇ ਕਿ ਕੋਈ ਬੇਵਕੂਫੀ ਭਰਿਆ ਫੈਸਲਾ ਪੁਲਿਸ ਲਵੇ, ਵੀ ਜੇਕਰ ਨਹੀਂ ਤਾਂ ਪੁਲਿਸ ਵਾਲਿਆਂ ਨੂੰ ਕੋਈ ਮੀਟਿੰਗ ਅਫਸਰ ਕਰਦੇ ਨੇ ਤਾਂ ਜਿੱਥੇ ਜਿੱਥੇ ਪੁਲਿਸ ਵਾਲੇ ਹੁੰਦੇ ਨੇ ਉਹਨਾਂ ਨੂੰ ਉੱਥੇ ਉੱਥੇ ਉਹਨਾਂ ਦੀ ਡਿਊਟੀ ਸਮਝਾ ਦਿੱਤੀ ਜਾਂਦੀ ਹੈ ਜਾਂ ਨੀਤੀਆਂ ਸਮਝਾ ਦਿੱਤੀਆਂ ਜਾਂਦੀਆਂ, ਪਰ ਇਹਨਾਂ ਕੰਮਾਂ ਦੇ ਉੱਪਰ ਆਪਾਂ ਜ਼ੋਰ ਦੇਣਾ ਹੈ। ਤਾਂ ਦੱਸਿਆ ਕਿਸੇ ਨੂੰ ਕੁਛ ਨਹੀਂ ਗਿਆ, ਇਕੱਠ ਕਰ ਲਿਆ ਗਿਆ, ਕੀਤਾ ਵੀ ਸੰਗਰੂਰ ਵਿਖੇ ਗਿਆ। ਸਾਫ਼ ਜਿਹੀ ਗੱਲ ਹੈ ਕਿ ਇਹਦੇ ਵਿੱਚ ਸਰਕਾਰ ਤਾਂ ਇਨਵੋਲਵ ਹੈਗੀ ਹੈਗੀ ਹੈ। ਉੱਤੋਂ ਭਗਵੰਤ ਮਾਨ ਦਾ ਇਹ ਕਹਿਣਾ ਕਿ ਆਉਣ ਵਾਲੇ ਸਮੇਂ ਵਿੱਚ ਬਹੁਤ ਹੀ ਸਖਤ ਐਕਸ਼ਨ ਲਏ ਜਾਣਗੇ ਨਸ਼ਾ ਤਸਕਰਾਂ ਦੇ ਖਿਲਾਫ। ਨਸ਼ਾ ਤਸਕਰਾਂ ਦੇ ਖਿਲਾਫ ਐਕਸ਼ਨ ਨੂੰ ਲੈ ਕੇ ਜੋ ਵਿਖਾਵਾ ਕੀਤਾ ਜਾ ਰਿਹਾ ਕਿ ਜੋ ਬੁਲਡੋਜ਼ਰਾਂ ਨਾਲ ਘਰ ਢਾਏ ਜਾ ਰਹੇ ਨੇ, ਕਿਸੇ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਤੇ ਘਰ ਵੀ ਕਿੰਨਾਂ ਦੇ ਢਾਏ ਜਾ ਰਹੇ ਨੇ ਜਿਨ੍ਹਾਂ ਨੇ ਸ਼ਾਮਲਾਟਾਂ ਦੇ ਵਿੱਚ ਘਰ ਪਾਏ ਹੋਏ ਨੇ, ਹੈ ਨਾ। ਦਿਖਾਵਾ ਵੀ ਬਹੁਤ ਹੋ ਰਿਹਾ ਤੇ ਦੱਸਿਆ ਕੁਛ ਹੋਰ ਜਾ ਰਿਹਾ, ਕੀਤਾ ਕੁਛ ਹੋਰ ਜਾ ਰਿਹਾ। ਪੰਜਾਬ 'ਚ ਕਤਲ ਹੋ ਰਹੇ ਨੇ, ਪੰਜਾਬ 'ਚ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਣੀਆਂ ਜਾ ਰਹੀਆਂ ਨੇ। ਚੌਥੇ ਦਿਨ ਪੁਲਿਸ ਕਿਸੇ ਨਾ ਕਿਸੇ ਦਾ ਮੁਕਾਬਲਾ ਬਣਾ ਦਿੰਦੀ ਹੈ। ਮੁਕਾਬਲਾ ਬਣਾ ਕੇ ਮੀਡੀਆ ਸਰਕਾਰ ਦੇ ਹੱਥ ਦੇ ਵਿੱਚ ਹੈ। ਸਰਕਾਰ ਪੱਖੀ ਮੀਡੀਆ ਉਸ ਗੱਲ ਦੇ ਵਿੱਚ ਸਰਕਾਰ ਨੂੰ ਸ਼ਾਬਾਸ਼ ਦਿੰਦਾ, ਬਿਨਾਂ ਇਹ ਗੱਲ ਦੀ ਘੋਖ ਕੀਤਿਆਂ ਕਿ ਮੁਕਾਬਲੇ ਦੀ ਕਾਰਨ ਕੀ ਬਣਿਆ, ਇਹ ਮੁਕਾਬਲਾ ਸਹੀ ਸੀ ਜਾਂ ਗਲਤ ਸੀ, ਕੋਈ ਪੁੱਛ ਪ੍ਰਤੀਤ ਨਹੀਂ ਹੈ। ਸਰਕਾਰ ਦੇ ਵਿੱਚ ਕੋਈ ਐਸਾ ਬੰਦਾ ਨਹੀਂ ਹੈ ਜਿਹੜਾ ਬੰਦਾ ਮੁੱਖ ਮੰਤਰੀ ਨੂੰ ਜਾਂ ਕੇਜਰੀਵਾਲ ਵਰਗਿਆਂ ਨੂੰ ਜਾਂ ਉੱਚ ਅਧਿਕਾਰੀਆਂ ਨੂੰ ਇਹ ਕਹਿ ਸਕੇ ਕਿ ਇਹ ਗਲਤ ਹੋ ਰਿਹਾ, ਭਗਵੰਤ ਮਾਨ ਨੂੰ ਕਹਿ ਸਕੇ ਵੀ ਇਹ ਨੀਤੀ ਸਹੀ ਨਹੀਂ ਹੈ, ਕਿਉਂਕਿ ਜੋ ਸਾਰੀ ਸਰਕਾਰ ਹੈ, ਲਾ ਪੰਜਾਬ ਦਾ ਮੁੱਖ ਮੰਤਰੀ, ਇਹ ਸਾਰੇ ਆਪਣੇ ਤੋਂ ਵੱਡੇ ਅਹੁਦੇ ਵਾਲੇ ਬੰਦੇ ਦੀ ਚਾਪਲੂਸੀ ਸਿਰ ਤੇ ਮੰਤਰੀ ਐਮ ਐਲ ਏ ਬਣੇ ਨੇ। ਕੁਛ ਇਹਨਾਂ ਦੇ ਐਮ ਐਲ ਏ ਇਹੋ ਜਿਹੇ ਆ ਜਿਨ੍ਹਾਂ ਨੂੰ ਇਹ ਲੱਗਦਾ ਕਿ ਅਸੀਂ ਐਮ ਐਲ ਏ ਨਹੀਂ ਬਣ ਗਏ, ਅਸੀਂ ਤਾਂ ਆਪਦੇ ਇਲਾਕੇ ਦੇ ਕਹਿ ਲਓ ਜਗੀਰਦਾਰ ਹੋ ਗਏ। ਮਤਲਬ ਪੰਜਾਬ 'ਚ ਹੋ ਕੀ ਰਿਹਾ? ਪੰਜਾਬ ਦੇ ਵਿੱਚ ਇੱਕ ਅੱਸੀ ਵਾਲਾ ਜੋ ਦੌਰ ਸੀ ਨਾ, ਮੈਨੂੰ ਇੱਦਾਂ ਲੱਗਦਾ ਕਿ ਸ਼ਾਇਦ ਉਹ ਵਾਪਸ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਉਦੋਂ ਕਾਂਗਰਸ ਚਾਹੁੰਦੀ ਸੀ ਕਿ ਪੰਜਾਬ ਦੀ ਸੱਤਾ ਨੂੰ ਕੰਟਰੋਲ ਕੀਤਾ ਜਾਏ, ਕਿਉਂਕਿ ਉਹਨੂੰ ਤੰਗ ਕਰਦਾ ਸੀਗਾ ਇੰਦਰਾ ਗਾਂਧੀ ਨੂੰ ਪੰਜਾਬ, ਇੱਥੋਂ ਦੇ ਸਿੱਖ ਤੰਗ ਕਰਦੇ ਸੀ। ਅੱਜ ਕੱਲ੍ਹ ਬੀਜੇਪੀ ਚਾਹੁੰਦੀ ਹੈ ਕਿ ਪੰਜਾਬ ਨੂੰ ਆਪਣੇ ਹੱਥਾਂ 'ਚ ਲਿਆ ਜਾਏ, ਪੰਜਾਬ ਨੂੰ ਇਹਦੇ 'ਤੇ ਕਾਬੂ ਕੀਤਾ ਜਾਏ। ਭਾਜਪਾ ਸਰਕਾਰ ਬਣਾਉਣ ਦੀ ਸੋਚ ਰਹੀ ਹੈ ਤੇ ਸਰਕਾਰ ਬਣਾਉਣ ਲਈ ਉਹਨਾਂ ਨੇ ਲੋਕਾਂ ਨੂੰ ਉਹਨਾਂ ਦੀ ਤਸੱਲੀ ਨਹੀਂ ਕਰਵਾਉਣੀ ਹੁੰਦੀ ਕਿ ਤੁਹਾਡੇ ਲਈ ਬਹੁਤ ਚੰਗਾ ਕੰਮ ਕੀਤਾ ਜਾਏਗਾ। ਸਰਕਾਰ ਬਣਾਉਣ ਦਾ ਇੱਕ ਨਵਾਂ ਤਰੀਕਾ ਵੀ ਹੈ ਕਿ ਲੋਕਾਂ ਨੂੰ ਵੰਡ ਦਿਓ, ਵੰਡ ਕੇ ਇੱਕ ਧਿਰ ਦੇ ਲਈ ਕੰਮ ਕਰੋ, ਉਹਦੀਆਂ ਵੋਟਾਂ ਹਾਸਲ ਕਰ ਲਓ। ਕੇਜਰੀਵਾਲ ਹੋ ਗਿਆ, ਭਾਜਪਾ ਹੋ ਗਈ, ਇਹ ਹਿੰਦੂਆਂ ਦੀਆਂ ਵੋਟਾਂ ਲੈਣ ਦੇ ਲਈ ਪੂਰਾ ਜ਼ੋਰ ਲਾ ਰਹੇ ਨੇ ਤੇ ਸਿੱਖ ਵੋਟ, ਹਿੰਦੂ ਸਿੱਖ ਦਾ ਪਾੜਾ ਵਧਾਇਆ ਜਾ ਰਿਹਾ। ਕੁਛ ਭੌਂਕੇ ਸਿੱਖਾਂ ਦੇ ਵਿੱਚ ਬੈਠੇ ਨੇ ਜਿਹੜੇ ਘਰੋਂ ਬਹਿ ਕੇ ਬੋਲ ਦਿੰਦੇ ਨੇ ਜੇ ਤੁਸੀਂ ਆਹ ਕੰਮ ਨਾ ਕੀਤਾ ਅਸੀਂ ਇੱਥੇ ਆ ਕੇ ਐਂ ਕਰਾਂਗੇ। ਕੁਛ ਭੌਂਕੇ ਹਿੰਦੂਆਂ ਦੇ ਵਿੱਚ ਬੈਠੇ ਨੇ ਜਿਹੜੇ ਦਿਨ ਰਾਤ ਸਿੱਖਾਂ ਦੇ ਖਿਲਾਫ ਜ਼ਹਿਰ ਘੋਲਦੇ ਨੇ। ਮਤਲਬ ਕੀ ਕੁਛ ਹੋ ਰਿਹਾ ਪੰਜਾਬ ਦੇ ਵਿੱਚ? ਮਤਲਬ ਅਸੀਂ ਐਡੇ ਮੂਰਖ ਲੋਕ ਆ, ਸਾਡੇ ਲੀਡਰ ਐਡੇ ਗਧੇ ਨੇ, ਐਡੇ ਬੇਅਣਖੇ ਨੇ ਬਈ ਕੋਈ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਵਾਲਾ ਬਚਿਆ ਹੀ ਨਹੀਂ। ਅਤੇ ਜੇ ਕਹਿੰਦਾ ਵੀ ਹੈ ਤਾਂ ਲੋਕਾਂ ਤੱਕ ਗੱਲ ਕਿੱਦਾਂ ਪਹੁੰਚੇ? ਮੀਡੀਆ ਰਾਹੀਂ ਪਹੁੰਚਣੀ ਹੈ। ਮੀਡੀਆ ਦੇ ਉੱਤੇ ਸਾਡੀ ਇਨਕਲਾਬੀ ਸਰਕਾਰ ਦਾ ਦਬਦਬਾ ਹੈ। ਬਹੁਤ ਫਿਕਰ ਵਾਲੀ ਗੱਲ ਹੈ, ਪੰਜਾਬ ਦੇ ਵਿੱਚ ਜੋ ਇਸ ਵਕਤ ਦੌਰ ਹੈ ਉਹ ਬੇਹੱਦ ਮਾੜਾ। ਪਿੱਛੇ ਜਿਹੇ ਇੱਕ ਮੈਂ ਤੁਹਾਨੂੰ ਮੁੰਡੇ ਦੀ ਐਗਜ਼ਾਮਪਲ ਦਿੰਦਾ ਜਿਹਨੇ ਇੱਕ ਬੱਚੇ ਦਾ ਅਪਹਰਨ ਕੀਤਾ ਤੇ ਉਹਨੂੰ ਜਦੋਂ ਫੜਨ ਦੀ ਜਗ੍ਹਾ ਸਿੱਧਾ ਉਹਦਾ ਐਨਕਾਊਂਟਰ ਕਰ ਦਿੱਤਾ ਗਿਆ ਇਹ ਅਤੇ ਐਨਕਾਊਂਟਰ ਤੋਂ ਬਾਅਦ ਇੱਕ ਮਨੁੱਖੀ ਜਾਨ ਲੈਣ ਤੋਂ ਬਾਅਦ ਉਹਦੀ ਵਡਿਆਈ ਕੀਤੀ ਗਈ। ਹੈ ਨਾ, ਪਿੱਛੇ ਜਿਹੇ ਪਟਿਆਲੇ ਵਿਖੇ ਫੌਜੀ ਅਫਸਰ ਨੂੰ ਪੁਲਿਸ ਵਾਲਿਆਂ ਨੇ ਕੁੱਟਿਆ। ਪੁਲਿਸ ਨੂੰ ਤਾਂ ਪਹਿਲਾਂ ਹੀ ਖੂਨ ਮੂੰਹ ਲੱਗੇ ਵਾਲਾ ਕੰਮ ਆ। ਆਪਾਂ ਕਰੋਨਾ ਵੇਲੇ ਵੀ ਵੇਖਿਆ ਕਿ ਪੁਲਿਸ ਨੂੰ ਤੁਸੀਂ ਇੰਨੀ ਕੁ ਸ਼ਾਬਾਸ਼ ਦਿਓ ਨਾ ਤਾਂ ਇਹ ਇੰਨਾ ਨੁਕਸਾਨ ਕਰਦੀ ਹੈ। ਪੰਜਾਬ ਪੁਲਿਸ ਉਹ ਹੈ, ਇਹਨੇ ਅੱਸੀ ਦੇ ਦੌਰ 'ਚ ਕੀ ਕੀਤਾ ਆਪਾਂ ਨੂੰ ਸਭ ਨੂੰ ਪਤਾ ਹੈ। ਅਤੇ ਉਹ ਜੋ ਮੁੰਡੇ ਦਾ ਜੋ ਐਨਕਾਊਂਟਰ ਕਰ ਦਿੱਤਾ ਗਿਆ, ਉਹ ਕੋਈ ਅਪਰਾਧੀ ਨਹੀਂ ਸੀ, ਉਹ ਕੋਈ ਨਸ਼ਈ ਨਹੀਂ ਸੀ, ਉਹ ਬਾਹਰੋਂ ਆਇਆ ਸੀ, ਕੈਨੇਡਾ ਤੋਂ ਆਇਆ ਸੀ। ਬਿਨਾਂ ਇਸ ਗੱਲ ਦੀ ਪੜਤਾਲ ਕੀਤਿਆਂ ਕਿ ਅਜਿਹਾ ਉਸਨੇ ਕਿਉਂ ਕੀਤਾ, ਤਾਂ ਕਿ ਅਜਿਹੇ ਮਸਲੇ ਦੀ ਜੜ੍ਹ ਤੱਕ ਪਹੁੰਚਿਆ ਜਾਏ, ਤਾਂ ਕਿ ਦੁਬਾਰੇ ਐਸੇ ਮਸਲੇ ਨਾ ਵਾਪਰਨ, ਉਹਦੀ ਬਜਾਏ ਕਾਨੂੰਨ ਨੂੰ ਆਪਣਾ ਕੰਮ ਕਰਨ ਦੇਣ ਦੀ ਬਜਾਏ ਸਿੱਧਾ ਐਨਕਾਊਂਟਰ ਕਰ ਦਿੱਤਾ। ਪੰਜਾਬ 'ਚ ਐਨਕਾਊਂਟਰ ਕਲਚਰ ਸ਼ੁਰੂ ਕੀਤਾ ਹੋਇਆ ਭਗਵੰਤ ਮਾਨ ਸਰਕਾਰ ਨੇ। ਗੋਲੀ ਮਾਰ ਦਿਓ, ਗੋਲੀ ਮਾਰਨਾ ਤਾਂ ਆਮ ਜਿਹੀ ਗੱਲ ਹੋ ਗਈ ਹੈ। ਘਰ ਢਾਹ ਦਿਓ, ਗੋਲੀਆਂ ਕਿਹਨਾਂ ਦੇ ਵੱਜਦੀਆਂ ਨੇ, ਘਰ ਕਿਹਨਾਂ ਦੇ ਢਾਹ ਢਹੇ ਜਾਂਦੇ ਨੇ? ਜਿਹੜੇ ਉਹ ਨਹੀਂ ਕਹਿੰਦੇ ਛੋਟੀਆਂ ਮੱਛੀਆਂ ਨੇ, ਵੱਡੀਆਂ ਮੱਛੀਆਂ ਨੂੰ ਫੜਿਆ ਕਿਸੇ ਨੇ? ਵੱਡੀਆਂ ਮੱਛੀਆਂ ਇਹਨਾਂ ਦੇ ਤੁਸੀਂ ਕਹਿ ਲਓ ਵੀ ਅੱਖਾਂ ਸਾਹਮਣੇ ਦੀ ਵੱਡੇ ਵੱਡੇ ਅਫਸਰ ਵੱਡੇ ਵੱਡੇ ਘਪਲੇ ਕਰਕੇ, ਨਸ਼ੇ ਦਾ ਵਪਾਰ ਕਰਕੇ ਬਾਹਰ ਨੂੰ ਲੰਘ ਗਏ, ਕੋਈ ਫਰਾਰ ਹੋ ਗਏ, ਕੋਈ ਫੜ ਸਕਿਆ? ਨਹੀਂ ਫੜ ਸਕਿਆ।
ਮਤਲਬ ਜਾਗੋ ਪੰਜਾਬ ਦੇ ਲੋਕੋ, ਜਾਗੋ। ਹਿੰਦੂ ਸਿੱਖ ਦੇ ਵਿੱਚ ਫਸ ਨਾ ਜਾਣਾ। ਜਿਹੜੇ ਆ ਸਿੱਖਾਂ 'ਚ ਵੱਡੇ ਵੱਡੇ ਦਮਾਲੇ ਬੰਨ੍ਹ ਕੇ ਕਿਰਪਾਨਾਂ ਚੱਕ ਕੇ ਸੋਸ਼ਲ ਮੀਡੀਆ ਤੇ ਕਹਿੰਦੇ ਰਹਿਣਾ ਵੀ ਚੱਕ ਦਿਆਂਗੇ, ਉਹ ਕਹਿੰਦੇ ਨੇ ਕਿੱਥੇ ਕੁਛ ਚੱਕਿਆ ਯਾਰ? ਉਹ ਕਿਹੜੀ ਜੇਲ੍ਹ 'ਚ ਕਦੇ ਗਏ ਨੇ? ਉਹ ਬਹਿੰਦੇ ਨੇ, ਗੱਲਾਂ ਕਰਦੇ ਨੇ, ਚਾਰ ਬੰਦੇ ਉਹਨਾਂ ਦੀ ਗੱਲਾਂ ਸੁਣ ਕੇ ਪ੍ਰਭਾਵਿਤ ਹੋ ਕੇ ਬਾਹਰ ਜਾਂਦੇ ਨੇ, ਕੁਛ ਨਾ ਕੁਛ ਬੁਰਾ ਕਰਦੇ ਨੇ ਤੇ ਨੁਕਸਾਨ ਆਪਦਾ ਕਰਵਾ ਬਹਿੰਦੇ ਨੇ। ਸੇਮ ਚੀਜ਼ ਆ ਹਿੰਦੂਆਂ ਦੇ ਵਿੱਚ ਨੇ, ਜੋ ਸਿੱਖਾਂ ਖਿਲਾਫ ਬੋਲ ਕੇ ਸਿੱਖਾਂ ਨੂੰ ਭੜਕਾਉਂਦੇ ਆ। ਦਲਿਤ ਵਰਸਸ ਜੱਟ ਦਾ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਮੂਹਰੇ ਵੋਟਾਂ ਆ ਰਹੀਆਂ ਨੇ। ਆਉਂਦੀਆਂ ਵੋਟਾਂ ਵਿੱਚ ਮਸਲਾ ਖਾਲਿਸਤਾਨ ਦਾ ਵੀ ਉੱਠ ਸਕਦਾ। ਹਿੰਦੂ ਵੋਟ ਨੂੰ ਇਕੱਠੀ ਕਰਕੇ ਖਾਲਿਸਤਾਨ ਦੇ ਨਾਮ ਤੇ ਵੋਟ ਬਣਾਈ ਜਾ ਸਕਦੀ ਹੈ। ਤੇ ਸਿੱਖਾਂ ਦੇ ਜਵਾਕਾਂ ਨੂੰ, ਆਪਾਂ ਕਮਲੇ ਆ ਯਾਰ, ਆਪਾਂ ਮੂਰਖ ਆ ਯਾਰ, ਅਸੀਂ ਭਾਵੁਕ ਕਹਾਂਗੇ, ਤੁਹਾਨੂੰ ਮੂਰਖ ਆਖਾਂ, ਤੁਹਾਨੂੰ ਮੋਹਰਾ ਬਣਾ ਕੇ ਤੁਹਾਡੇ ਹੱਥਾਂ 'ਚ ਹਥਿਆਰ ਫੜਾ ਕੇ ਤੁਹਾਡੇ ਸਿਰ ਤੇ ਸਰਕਾਰਾਂ ਬਣਾਈਆਂ ਜਾ ਸਕਦੀਆਂ। ਪਹਿਲਾਂ ਕਿਹੜਾ ਨਹੀਂ ਬਣੀਆਂ? ਆਪਾਂ ਕਦੋਂ ਜਾਗਾਂਗੇ ਬਾਈ? ਕਦੋਂ ਆਪਾਂ ਜਾਗਾਂਗੇ? ਪੰਜਾਬ ਦੀ ਸਥਿਤੀ ਬੇਹੱਦ ਭਿਆਨਕ ਆ, ਬੇਹੱਦ ਭਿਆਨਕ ਆ। ਸੋਚੋ ਅਤੇ ਬੋਲੋ, ਸਾਰਾ ਕੁਝ ਪੜ੍ਹੋ, ਬੋਲੋ, ਪ੍ਰਭਾਵਿਤ ਨਾ ਹੋਵੋ ਕਿਸੇ ਤੋਂ, ਸਭ ਕੁਝ ਪੜ੍ਹੋ, ਆਪਦੀ ਸੋਚ ਲੈ ਕੇ ਚੱਲੋ ਅਤੇ ਆਵਾਜ਼ ਉਠਾਓ ਸਹੀ ਅਤੇ ਗਲਤ ਦੇ ਖਿਲਾਫ। ਲੀਡਰਾਂ ਨੂੰ ਵੀ ਬੇਨਤੀ ਹੈ, ਸਰਕਾਰ 'ਚ ਬੈਠੇ ਬੰਦਿਆਂ ਨੂੰ ਵੀ ਬੇਨਤੀ ਹੈ ਕਿ ਤੁਹਾਡੀ ਸਰਕਾਰ ਜੋ ਕੰਮ ਦਾ ਵਿਖਾਵਾ ਕਰ ਰਹੀ ਹੈ ਨਾ, ਮੁੱਖ ਮੰਤਰੀ ਜੋ ਕਰ ਰਿਹਾ, ਕੇਜਰੀਵਾਲ ਜੋ ਕਰ ਰਿਹਾ, ਥੋੜ੍ਹੀ ਜਿਹੀ ਅਣਖ ਜਗਾਓ। ਰੱਬ ਨੂੰ ਵੀ ਜਾਨ ਦੇਣੀ ਹੈ, ਸਹੀ ਨੂੰ ਸਹੀ, ਗਲਤ ਨੂੰ ਗਲਤ ਆਖੋ। ਕਦੋਂ ਜਾਗੋਗੇ? ਕੁਛ ਮਰਜ਼ੀ ਕਹਿ ਲਓ, ਕਾਂਗਰਸ ਨੇ ਬਹੁਤ ਬੁਰਾ ਕੀਤਾ, ਪਰ ਅੱਜ ਦੀ ਘੜੀ ਜੇਕਰ ਵੇਖਿਆ ਜਾਏ ਨਾ ਤਾਂ ਇਕੱਲੀ ਇੱਕ ਕਾਂਗਰਸ ਪਾਰਟੀ ਹੈ ਪੰਜਾਬ ਦੇ ਵਿੱਚ ਜਿਹਦੇ ਲੀਡਰਾਂ ਨੂੰ, ਆਪਣੇ ਵੱਡੇ ਆਗੂਆਂ ਨੂੰ ਕੁਛ ਵੀ ਬੋਲਣ ਦੀ ਖੁੱਲ੍ਹ ਹੈ। ਉਹ ਬੋਲ ਦਿੰਦੇ ਨੇ, ਉਹ ਬੋਲਦੇ ਨੇ, ਭਾਵੇਂ ਉਹ ਗਲਤ ਕਹਿਣ ਜਾਂ ਸਹੀ ਕਹਿਣ, ਉਹਨਾਂ ਨੂੰ ਬੋਲਣ ਦਾ ਹੱਕ ਉਹਨਾਂ ਦੀ ਪਾਰਟੀ ਦਿੰਦੀ ਹੈ। ਉਹਨਾਂ ਤੋਂ ਬਿਨਾਂ ਨਾ ਸ਼੍ਰੋਮਣੀ ਅਕਾਲੀ ਦਲ ਆਪਣੇ ਛੋਟੇ ਆਗੂਆਂ ਨੂੰ, ਵਰਕਰਾਂ ਨੂੰ ਹੱਕ ਦਿੰਦਾ ਆਪਣੇ ਲੀਡਰ ਦੇ ਖਿਲਾਫ ਬੋਲਣ ਦਾ, ਨਾ ਭਾਜਪਾ ਹੱਕ ਦਿੰਦੀ ਹੈ, ਅਤੇ ਆਮ ਆਦਮੀ ਪਾਰਟੀ ਜਿਹਦਾ ਹੱਕ ਦੀ ਗੱਲ ਹੀ ਛੱਡੋ, ਇਹ ਤਾਂ ਤੁਹਾਡੇ ਹੱਕ ਖੋਹੰਦੀ ਹੈ, ਫਿਰ ਤੁਹਾਨੂੰ ਆਪਦੀ ਪਾਰਟੀ 'ਚ ਸ਼ਾਮਲ ਕਰਦੀ ਹੈ ਅਤੇ ਚਾਪਲੂਸੀ ਜਿੰਨੀ ਵੱਧ ਹੋਏਗੀ ਓਨਾ ਤੁਹਾਡਾ ਅਹੁਦਾ ਉੱਚਾ ਹੁੰਦਾ ਜਾਏਗਾ। ਨਹੀਂ ਦੋਸਤੋ, ਸਾਨੂੰ ਇਕਮੁੱਠ ਹੋਣਾ ਪਏਗਾ। ਇਕਮੁੱਠ ਹੋਣ ਤੋਂ ਭਾਵ ਹੈ ਕਿ ਇਹਨਾਂ ਲੀਡਰਾਂ ਦੀਆਂ ਲੂੰਬੜ ਚਾਲਾਂ ਵਿੱਚ ਨਹੀਂ ਫਸਣਾ। ਪੁਲਿਸ ਜੇਕਰ ਕੁਛ ਗਲਤ ਕਰਦੀ ਹੈ, ਐਨਕਾਊਂਟਰ ਕਰਦੀ ਹੈ, ਮੀਡੀਆ ਉੱਪਰ ਜੋ ਵੀ ਖਬਰ ਚੱਲਦੀ ਹੈ, ਜਿਹੜੇ ਵੀ ਪੱਤਰਕਾਰ ਤਨਖਾਹ ਦੇ ਲਈ ਨੌਕਰੀ ਕਰਦੇ ਆ, ਕੁਛ ਵੀ ਬੋਲਦੇ ਨੇ ਆਪਣੇ ਚੈਨਲ ਮਾਲਕਾਂ ਦੇ ਕਹੇ ਦੇ ਅਨੁਸਾਰ, ਸਾਨੂੰ ਸਭ ਨੂੰ ਆਪਣੀ ਅਣਖ ਜਗਾਉਣੀ ਪਏਗੀ। ਅਣਖ ਜਗੂਗੀ ਤਾਂ ਪੰਜਾਬ ਜਗੂਗਾ, ਪੰਜਾਬ ਜਾਗੂਗਾ।
ਜਾਗਣਾ ਪੈਣਾ ਜੇਕਰ ਬਚਣਾ ਹੈ, ਨਹੀਂ ਤੁਸੀਂ ਬਰਬਾਦ ਹੋ ਬਾਈ, ਤੁਸੀਂ ਬਰਬਾਦ ਹੋ ਕੇ ਰਹਿਣਾ, ਤੁਹਾਨੂੰ ਕੋਈ ਬਚਾ ਨਹੀਂ ਸਕਦਾ। ਵੇਖਦੇ ਹਾਂ ਅੱਜ ਪੁਲਿਸ ਦਾ ਜੋ ਇਕੱਠ ਹੋਇਆ ਇਹ ਕਿਉਂ ਕੀਤਾ ਗਿਆ, ਵੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪੁਲਿਸ ਨੂੰ ਹੋਰ ਕਿਹੜੀਆਂ ਖੁੱਲ੍ਹਾਂ ਦਿੰਦੀ ਹੈ ਪੰਜਾਬ ਦੀ ਸਰਕਾਰ, ਅਤੇ ਉਹ ਹਰ ਇੱਕ ਬੰਦੇ ਨੂੰ ਅਪਰਾਧੀ ਹੋਣ ਦੇ ਨਾਂ ਤੇ ਅੱਜ ਤਾਂ ਗਿੱਟਿਆਂ 'ਚ ਗੋਲੀਆਂ ਮਾਰਦੀ ਹੈ ਨਾ, ਕੱਲ੍ਹ ਨੂੰ ਛਾਤੀਆਂ 'ਚ ਮਾਰੂਗੀ ਤੇ ਛਾਤੀਆਂ 'ਚ ਗੋਲੀਆਂ ਮਾਰੂਗੀ ਅਤੇ ਉਸ ਤੋਂ ਬਾਅਦ ਉਹਨੂੰ ਕਹੇਗੀ ਕਿ ਇਹ ਬੁਰਾ ਸੀ, ਅਤੇ ਉਹਦੇ ਮਾਪੇ ਕਹਿਣਗੇ ਵੀ ਨਹੀਂ ਸਾਡੇ ਪੁੱਤ ਨੂੰ ਇਨਸਾਫ ਮਿਲੇ। ਇਨਸਾਫ ਦੀ ਆਵਾਜ਼ ਦੱਬੀ ਜਾਣੀ ਹੈ ਕਿਉਂਕਿ ਮੀਡੀਆ ਸਾਰਾ ਇਹਨਾਂ ਦੇ ਹੱਥ 'ਚ ਹੈ। ਨਹੀਂ ਪਤਾ ਕੀ ਹੋਣਾ, ਪਰ ਜੋ ਹੋ ਰਿਹਾ ਬੁਰਾ ਹੋ ਰਿਹਾ। ਉੱਠੋ, ਜਾਗੋ, ਸਵਾਲ ਕਰੋ, ਮੀਡੀਆ ਦੀ ਹਰ ਗੱਲ ਤੇ ਯਕੀਨ ਨਾ ਕਰੋ, ਲੀਡਰਾਂ ਦੀ ਹਰ ਗੱਲ ਦੇ ਉੱਪਰ ਯਕੀਨ ਨਾ ਕਰੋ। ਜੋ ਤੁਹਾਨੂੰ ਭੜਕਾਉਣਾ ਚਾਹੁੰਦਾ, ਹਿੰਦੂ ਸਿੱਖ ਦੇ ਵਿੱਚ ਪਾੜਾ ਪਾਉਣਾ ਚਾਹੁੰਦਾ, ਦਲਿਤ ਵਰਸਸ ਜੱਟ ਦੇ ਵਿੱਚ ਪਾੜਾ ਪਾਉਣਾ ਚਾਹੁੰਦਾ, ਤਾਂ ਉਹਦੇ ਉੱਪਰ ਯਕੀਨ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੋ। ਸੋਚੋ ਕਿ ਇਹ ਕਿੱਥੋਂ ਬੋਲਦਾ, ਇਹਦਾ ਕਿਰਦਾਰ ਕੀ ਹੈ। ਗੱਲਾਂ ਤੇ ਯਕੀਨ ਨਾ ਕਰੋ, ਕਿਰਦਾਰ ਵੇਖੋ ਬੰਦਿਆਂ ਦੇ। ਸੋਚੋ ਦੋਸਤੋ, ਇਹ ਸੋਚਣ ਦਾ ਵੇਲਾ ਹੈ, ਇਹ ਕੁਛ ਕਰਨ ਦਾ ਵੇਲਾ ਹੈ। ਇੱਦਾਂ ਪੰਜਾਬ ਨਹੀਂ ਬਚਣਾ, ਇੱਦਾਂ ਸਾਡਾ ਸਮਾਜ ਵੀ ਨਹੀਂ ਬਚਣਾ।